आप देख रहे हैं V M Khabar fast seven channel, जहां सच सबसे पहले।
ਅੱਜ ਬੇਗੋਆਣੇ ਦੀਆਂ ਇੱਕ ਤੋਂ ਲੈ ਕੇ ਅਠਾਰਾਂ ਨੰਬਰ ਤੱਕ ਗਲੀਆਂ ਜਿਹੜੀਆਂ, ਇਹਨਾਂ ਦਾ ਉਦਘਾਟਨ ਕੀਤਾ ਗਿਆ। ਇੱਕ ਕਰੋੜ ਇੱਕੀ ਲੱਖ ਤੇ ਇਕਾਹਠ ਹਜ਼ਾਰ ਰੁਪਏ ਦਾ ਇਹ ਕੰਮ ਆ, ਕਿਉਂਕਿ ਜਦੋਂ ਮੈਂ ਇਲੈਕਸ਼ਨ ਲੜ ਰਹੀ ਸੀ, ਉਸ ਟਾਈਮ ਇਹਨਾਂ ਨੇ ਸਾਰਿਆਂ ਨਾਲ ਮੈਂ ਵਾਅਦਾ ਕੀਤਾ ਸੀਗਾ। ਇਹਨਾਂ ਦੀ ਲੰਬੇ ਸਮੇਂ ਤੋਂ ਮੰਗ ਹੈ ਕਿ ਇਹ ਗਲੀਆਂ ਕੱਚ- ਹੁਣੇ ਅਸੀਂ ਈਸਟਮੈਨ ਚੌਂਕ ਦੇ ਵਿੱਚ ਉਦਘਾਟਨ ਕਰਨ ਜਾ ਰਹੇ ਹਾਂ। ਮਹਾ ਸਿੰਘ ਨਗਰ ਦੀਆਂ ਚਾਰ ਗਲੀਆਂ ਦੇ ਉਦਘਾਟਨ ਹੈ, ਉਸ ਤੋਂ ਬਾਅਦ ਗੁਰਮੇਲ ਨਗਰ ਦੀ ਹੈ, ਕਬੀਰ ਨਗਰ ਦੀ ਹੈ। ਮਤਲਬ ਟੋਟਲ ਜਿਹੜੇ ਆ ਪੱਚੀ ਛੱਬੀ ਕਰੋੜ ਰੁਪਏ ਦੇ ਉਦਘਾਟਨ ਅਸੀਂ ਦੋ ਤਿੰਨ ਦਿਨਾਂ 'ਚ ਕਰਾਂਗੇ। ਤੇ ਦੋ ਜਿਹੜੇ ਹਲਕਾ ਨਿਵਾਸੀਆਂ ਨੂੰ ਬਹੁਤ ਵੱਡੀ ਖੁਸ਼ੀ ਦੀ ਗੱਲ ਆ, ਜਿਹੜੇ ਦੋ ਪੁਲ ਜਿਹੜੇ ਆਪਣੇ ਪਾਸ ਹੋ ਗਏ ਆ, ਇੱਕ ਈਸ਼ਰ ਨਗਰ ਤੇ ਇੱਕ ਲੋਹਾਰਾ ਪੁਲ, ਜਿਹੜੇ ਬਾਰਾਂ ਕਰੋੜ ਤਰਾਨਵੇਂ ਲੱਖ ਰੁਪਏ ਦੇ ਦੋਨੇ ਪੁਲ ਆ, ਤੇ ਇਹਨਾਂ ਦਾ ਟੈਂਡਰ ਲੱਗਦੇ ਕੋਡ ਲੱਗ ਜਾਏਗਾ, ਲੇਕਿਨ ਇਲੈਕਸ਼ਨਾਂ ਤੋਂ ਬਾਅਦ ਆਪਾਂ ਇਹਨਾਂ ਦਾ ਉਦਘਾਟਨ ਕਰਕੇ ਇਹ ਵੀ ਇਹਨਾਂ ਨੂੰ ਇੱਕ ਤੋਹਫਾ ਦੇਵਾਂਗੇ ਹਲਕੇ।
ਮੈਂ ਰੁਪਿੰਦਰ ਕੌਰ, ਵਾਰਡ ਨੰਬਰ ਅਠੱਤੀ ਤੋਂ। ਮੈਂ ਆਮ ਆਦਮੀ ਪਾਰਟੀ ਨਾਲ ਪਿਛਲੇ ਤਿੰਨ ਸਾਲਾਂ ਤੋਂ ਜੁੜੀ ਹੋਈ ਹਾਂ। ਜਿਹੜੀ ਇਹ ਪਾਰਟੀ ਆਉਣ ਤੇ ਤੁਸੀਂ ਦੇਖ ਸਕਦੇ ਹੋ ਕਿ ਦਿਨ ਬਰ ਦਿਨ ਸਾਡਾ ਏਰੀਆ ਸਾਰੇ ਲੁਧਿਆਣਾ ਦੱਖਣੀ ਹਲਕੇ ਨਾਲੋਂ ਸਭ ਤੋਂ ਪਿਛੜਾ ਹੋਇਆ ਸਾਡਾ ਏਰੀਆ ਸੀ, ਉਹ ਦਿਨ ਬ ਦਿਨ ਤਰੱਕੀ ਕਰ ਰਿਹਾ ਵਾ। ਮਾਨ ਸਰਕਾਰ ਦੀ ਮਿਹਰਬਾਨੀ ਨਾਲ ਇਸ ਏਰੀਏ 'ਚ ਪਾਰਕਾਂ ਡਿਵੈਲਪ ਹੋਈਆਂ ਨੇ, ਮੁਹੱਲਾ ਕਲੀਨਿਕ ਬਣਿਆ ਤੇ ਅੱਜ ਮੈਡਮ ਰਜਿੰਦਰਪਾਲ ਕੌਰ ਛੀਨਾ ਜੀ ਦੀ ਮਿਹਰਬਾਨੀ ਤਹਿਤ ਸਾਡੇ ਏਰੀਏ ਦੀਆਂ ਅਠਾਰਾਂ ਗਲੀਆਂ ਅਪਰੂਵ ਹੋਈਆਂ।
ਵਿੱਕੀ ਲੋਹਾਰਾ, ਵਾਰਡ ਨੰਬਰ ਅਠੱਤੀ ਤੋਂ ਤੇ ਆਮ ਆਦਮੀ ਪਾਰਟੀ। ਤੇ ਅੱਜ ਸਾਡੇ ਮੈਡਮ ਬਹੁਤ ਹੀ ਸਤਿਕਾਰਯੋਗ ਰਜਿੰਦਰਪਾਲ ਕੌਰ ਜੀ ਛੀਨਾ, ਜੋ ਸਾਡੇ ਹਲਕੇ ਵਿੱਚ ਸਾਡਾ ਜੋ ਪਿਛਲੀਆਂ ਸਰਕਾਰਾਂ ਨੇ ਅੱਜ ਤੱਕ ਸਾਡੀ ਇੱਕ ਵੀ ਸੁਣਵਾਈ ਨਹੀਂ ਕੀਤੀ ਔਰ ਇਸ ਇਲਾਕੇ ਨੂੰ ਬਹੁਤ ਵੱਡੀ ਸੁਗਾਤ ਦਿੱਤੀ ਹੈ ਉਹਨਾਂ ਨੇ, ਔਰ ਇਸ ਇਸ ਬੇਗੋਆਣੇ ਦੇ ਵਿੱਚ ਅਠਾਰਾਂ ਗਲੀਆਂ ਪਾਸ ਹੋਈਆਂ ਔਰ ਜਿਨ੍ਹਾਂ ਦਾ ਅੱਜ ਉਹ ਮਹੂਰਤ ਕਰਕੇ ਗਏ ਆ। ਅਸੀਂ ਸਾਰੇ ਮਹੱਲੇ ਨਿਵਾਸੀ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਜੀ, ਮੈਂ ਸੁਨੀਲ ਢਿੰਗਰਾ, ਨਿਵਾਸੀ ਬੇਗੋਆਣਾ ਤੇ ਸਾਵਨ ਇਨਕਲੇਵ ਵੈਲਫੇਅਰ ਸੁਸਾਇਟੀ ਦਾ ਸੈਕਟਰੀ ਵੀ ਹਾਂ। ਤੇ ਕਾਫੀ ਟਾਈਮ ਤੋਂ ਤੁਸੀਂ ਵੀ ਦੇਖ ਰਹੇ ਹੋਣੇ, ਤੁਸੀਂ ਵੀ ਕੰਟੀਨਿਊ ਵਿਜ਼ਿਟ ਕਰਦੇ ਹੋ ਇੱਥੇ। ਇੱਥੇ ਰੋਡਾਂ ਦਾ ਬਹੁਤ ਬੁਰਾ ਹਾਲ ਹੈ ਤੇ ਜਦ ਦੀ ਆ ਸਰਕਾਰ ਆਈ ਹੈ, ਉਹਦੇ ਵਿੱਚ ਕਾਫੀ ਸੁਧਾਰ ਆਪਾਂ ਨੂੰ ਆਪਣੇ ਏਰੀਏ 'ਚ ਦੇਖਣ ਨੂੰ ਮਿਲਿਆ, ਜਿਹਦੇ ਵਿੱਚ ਚਾਹੇ ਰੋਡ ਲੈ ਲਓ ਤੁਸੀਂ, ਲਾਈਟਸ ਲੈ ਲਓ ਜਾਂ ਸਿਕਿਉਰਿਟੀ ਪਰਪਸ ਲੈ ਲਓ। ਹੁਣ ਇੱਥੇ ਪੀਸੀਆਰ ਵਗੈਰਾ ਦੀ ਵੀ ਕਾਫੀ ਵਿਜ਼ਿਟ ਹੁੰਦੀ ਆ ਤੇ ਆਹ ਸਰਕਾਰ ਨੇ ਕਾਫੀ ਕੁਝ ਸਾਨੂੰ ਐਦਾਂ ਦੀ ਸੌਗਾਤ ਦਿੱਤੀ ਹੈ ਜਿਹੜੀ ਸਾਨੂੰ ਵਾਕਈ ਨੀਡ ਸੀਗੀ ਜਿਸ ਚੀਜ਼ਾਂ ਦੀ। ਤੇ ਅੱਜ ਅਠਾਰਾਂ ਗਲੀਆਂ ਦਾ ਮੈਮ ਨੇ ਮਤਲਬ ਆਰੰਭ ਕੀਤਾ ਵਾ, ਸਟਾਰਟ ਕੀਤਾ ਵਾ ਤੇ ਡੇਢ ਕਰੋੜ ਦੇ ਪ੍ਰੋਜੈਕਟ ਦੇ ਨਾਲ, ਤੇ ਕਾਫੀ ਖੁਸ਼ੀ ਹੈ ਮਹੱਲੇ 'ਚ। ਜਿਹੜਾ ਕੰਮ ਕਾਫੀ ਟਾਈਮ ਤੋਂ ਰੁਕਿਆ ਹੋਇਆ ਸੀਗਾ ਤੇ ਅੱਜ ਉਹ ਮੈਡਮ ਨੇ ਕੰਪਲੀਟ ਕੀਤਾ।
ਮੇਰਾ ਨਾਮ ਜਸਪਾਲ ਸਿੰਘ, ਮਹੱਲਾ ਸੁਧਾਰ ਕਮੇਟੀ ਦਾ ਚੇਅਰਮੈਨ ਵੀ ਹਾਂ।
ਅੱਜ ਸਾਡੇ ਮੁਹੱਲੇ ਬੇਗੋਆਣੇ 'ਚ ਇੱਕ ਖੁਸ਼ੀ ਦਾ ਮਾਹੌਲ ਬਣ ਗਿਆ ਹੈ, ਖੁਸ਼ੀ ਦੀ ਲਹਿਰ ਚੱਲ ਪਈ ਹੈ। ਕਾਰਨ ਕਿ ਅੱਜ ਤੋਂ ਬਹੁਤ ਦੇਰ ਪਹਿਲਾਂ ਅਸੀਂ ਅਕਾਲੀਆਂ ਨੂੰ ਵੀ ਵੋਟ ਪਾ ਕੇ ਜਿਤਾਇਆ, ਬੈਂਸ ਬ੍ਰਦਰ ਉਹਨਾਂ ਨੇ ਵੀ ਵੋਟ ਪਾ ਕੇ ਜਿਤਾਇਆ, ਪਰ ਜਿਤਾਉਣ ਤੋਂ ਬਾਅਦ ਸਾਡੀ ਕਦੇ ਵੀ ਕੋਈ ਵੀ ਸੁਣਵਾਈ ਨਹੀਂ ਹੋਈ। ਅਸੀਂ ਅਕਾਲੀ ਪਾਰਟੀ ਨੂੰ ਔਰ ਕਾਂਗਰਸ ਪਾਰਟੀ ਨੂੰ ਕਿੰਨੀ ਵਾਰੀ ਜਿਤਾ ਚੁੱਕੇ ਹਾਂ, ਪਰ ਸਾਡੀ ਕਦੇ ਸੁਣਵਾਈ ਨਹੀਂ ਹੋਈ। ਉਹਦਾ ਕਾਰਨ ਕੀ ਕਿ ਸਾਡੇ ਨਾਲ ਹਮੇਸ਼ਾ ਧੋਖਾ ਹੁੰਦਾ ਰਿਹਾ। ਪਿਛਲੇ ਜਿਹੜੇ ਹੁਣ ਦੇ ਇਲੈਕਸ਼ਨ ਹੋਏ ਨੇ, ਆਮ ਆਦਮੀ ਪਾਰਟੀ ਜਦੋਂ ਵਜੂਦ ਤੇ ਆਈ ਹੈ ਤੇ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਸਾਨੂੰ ਇੱਕ ਵਾਰ ਜਿਤਾਓ ਤੇ ਅਸੀਂ ਤੁਹਾਡੀ ਜ਼ਰੂਰ ਸੁਣਵਾਈ ਕਰਾਂਗੇ। ਸੋ ਉਹਨਾਂ ਨੇ ਅੱਜ ਸਾਨੂੰ, ਸਾਡੇ ਮੁਹੱਲੇ ਨੂੰ ਇੱਕ ਤੋਹਫਾ ਦਿੱਤਾ ਹੈ। ਮੈਂ ਸਮਝਦਾ ਕਿ ਉਹਨਾਂ ਨੇ ਆਪਣਾ ਵਚਨ ਪੂਰਾ ਕੀਤਾ ਹੈ।